ਆਂਦੇ ਹੀ ਜਦੋਂ ਦਰਸ਼ਨ ਹੋ ਗਏ ਤੇ ਬਾਹਰ ਖੇਲਦਾ ਹੋਇਆ ਨਜ਼ਰ ਆਇਆ।
ਪਹਿਲੇ ਸਤਿ ਸ਼੍ਰੀ ਅਕਾਲ ਕਰੋ, ਪਹਿਲਾਂ ਸਤਿ ਸ਼੍ਰੀ ਅਕਾਲ ਕਰੋ।
ਫੋਨ ਦੋ ਕਹਿੰਦੇ, ਫੋਨ ਆ ਦੇਖੋ, ਆ ਦੇਖੋ।
ਇੱਕ ਕਸਟਮਰ ਦੀ ਵੇਟ ਕਰਦਾ ਪਿਆ ਸੀ। ਇੱਕ ਕਸਟਮਰ ਨੇ ਕਿਹਾ ਸੀ ਢਾਈ ਵਜੇ ਆਵਾਂਗਾ ਮੈਂ, ਤੁਸੀਂ ਛੇ ਫੁਲਕੇ ਤੇ ਕੜੀ ਪੈਕ ਕਰਕੇ ਰੱਖ ਦਿਓ ਬਾਈ। ਉਸ ਕਸਟਮਰ ਦਾ ਵੇਟ ਕਰਦੇ ਕਰਦੇ ਦੇਖ ਲਓ ਚਾਰ ਵੱਜ ਗਏ ਆ, ਨਜਾਇਜ਼ ਹੀ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਜੀ Harry dry cleaner ਤੇ। ਚੱਲ ਕੇ ਲੈਣੇ ਜੀ ਆਪਣਾ ਕੰਬਲ ਤੇ ਚੱਲਦੇ ਹਾਂ ਜੀ, ਕਿਸੇ ਹੋਰ ਨੂੰ ਦਿੰਦੇ ਆ ਜੀ। ਤਕਰੀਬਨ ਛੇ ਦਿਨ ਹੋ ਗਏ ਲਾਰੇ ਲਗਾਉਂਦੇ ਨੂੰ, ਲੇਕਿਨ ਅੱਜ ਵੀ ਕੰਬਲ ਜਿਹੜਾ ਉਹ ਡਰਾਈ ਕਲੀਨ ਨਹੀਂ ਕੀਤਾ ਗਿਆ।
ਹੈਲੋ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਕਿ ਸਭ ਚੜ੍ਹਦੀ ਕਲਾ ਚ ਹੋਵੋਗੇ। ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ ਇੱਕ ਨਵੀਂ ਵੀਡੀਓ ਨਾਲ। ਮੈਂ ਤੁਹਾਡਾ ਦੋਸਤ PiaraSingh, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ ਜੀ। ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ। ਸਵੇਰ ਦੇ ਟਾਈਮ ਜਿਹੜਾ ਹੋ ਰਿਹਾ ਵਾ ਨੌ ਵੱਜ ਕੇ ਤੇ ਵੀਹ ਮਿੰਟ ਹੋ ਗਏ ਨੇ ਜੀ। ਤੇ ਸਾਡੇ ਵਾਲੀ ਸਵੇਰ ਤੁਹਾਨੂੰ ਪਤਾ ਹੈ ਰੈਗੂਲਰ ਹੁੰਦੀ ਹੈ ਪੰਜ ਵਜੇ। ਕਈ ਵਾਰੀ ਪੰਜ ਵਜੇ ਤੋਂ ਪਹਿਲਾਂ ਉੱਠ ਜਾਂਦੇ ਹਾਂ, ਕਈ ਵਾਰੀ ਪੰਜ ਵਜੇ ਤੋਂ ਬਾਅਦ, ਲੇਕਿਨ ਕਰੈਕਟ ਜ਼ਿਆਦਾਤਰ ਤੇ ਪੰਜ ਵਜੇ ਹੀ ਉੱਠ ਜਾਈਦਾ ਵਾ, ਠੀਕ ਹੈ। ਪੰਜ ਵਜੇ ਤੋਂ ਬਾਅਦ ਕਦੀ ਹੋ ਗਿਆ ਸੌ ਪਰਸੈਂਟ ਚੋਂ ਇੱਕ ਅੱਧੇ ਵਾਰ, ਨਹੀਂ ਤੇ ਨਹੀਂ। ਹੁਣ ਸਵੇਰੇ ਉੱਠ ਕੇ ਨਹਾ ਧੋ ਕੇ ਸਾਰੀ ਫੂਡ ਕਾਰਟ ਦੀ ਤਿਆਰੀ ਆਲਰੇਡੀ ਹੋ ਰਹੀ ਜੀ। ਜੋਤ ਜਗਾ ਕੇ ਪਾਠ ਕਰ ਲਿਆ ਵਾ ਫਿਲਹਾਲ। ਤੇ ਬਈ ਅੱਜ ਦੀ ਜਿਹੜੀ ਦਿਨ ਦੀ ਸ਼ੁਰੂਆਤ ਹੋਈ ਹੈ ਬਹੁਤ ਸੋਹਣੀ ਹੋਈ ਹੈ। ਇਹ ਵੀ ਜਨਾਬ ਹਾਲੇ ਤੱਕ ਸੁੱਤਾ ਹੈ, ਨਹੀਂ ਤੇ ਪਹਿਲੇ ਉੱਠ ਜਾਂਦਾ ਸੀਗਾ, ਠੀਕ ਹੈ। ਤੇ ਉੱਠ ਗਿਆ ਸੀਗਾ, ਇਹਨੂੰ ਫਿਰ ਕਿਸੇ ਨਾ ਕਿਸੇ ਤਰ੍ਹਾਂ ਜਿੱਦਾਂ ਇਹਨੂੰ ਥੱਪ ਥਪਾ ਕੇ ਨਾ ਵਿਚਾਰੇ ਨੂੰ ਸਵਾਇਆ ਵਾ। ਤੇ ਹੁਣ ਦੇਰ ਰਾਤ ਤੱਕ ਪਰੇਸ਼ਾਨ ਕਰਦਾ ਵਾ ਯਾਰ, ਪਤਾ ਨਹੀਂ ਕਿਉਂ। ਲੋਕਾਂ ਦੇ ਬੱਚੇ ਸਾਰੇ ਸੋ ਜਾਂਦੇ ਨੇ, ਦੇਰ ਰਾਤ ਤੱਕ ਬਾਰਾਂ ਇੱਕ ਵਜੇ ਤੱਕ ਸੌਂਦਾ ਨੀਗਾ ਤੇ ਸਵੇਰੇ ਪੰਜ ਵਜੇ ਉੱਠ ਜਾਂਦਾ ਵਾ। ਲੇਕਿਨ ਅੱਜ ਨਹੀਂ ਉੱਠਿਆ, ਥੋੜ੍ਹਾ ਹੁਣੀ ਉੱਠਿਆ ਸੀਗਾ, ਉਸ ਤੋਂ ਬਾਅਦ ਮੈਂ ਦੁੱਧ ਵਗੈਰਾ ਪੀ ਕੇ ਫਿਰ ਸੋ ਗਿਆ ਵਾ। ਤੇ ਅੱਜ ਦੀ ਰੂਟੀਨ ਆਪਣੀ ਸ਼ਡਿਊਲ ਬਹੁਤ ਹੀ ਬਿਜ਼ੀ ਜਿਹਾ ਸ਼ਡਿਊਲ ਹੈ, ਠੀਕ ਹੈ। ਪਹਿਲਾਂ ਆਪਾਂ ਸਵੇਰੇ ਸਵੇਰੇ ਹੁਣ ਪਹਿਲਾਂ ਚਾਹ ਪੀ ਲਈਏ। ਮੈਡਮ ਆਪਣੀ ਚਾਹ, ਆਹ ਦੇਖੋ, ਆਹ ਮੈਡਮ ਦੀ ਚਾਹ ਹੈ ਜੀ ਗਲਾਸ, ਆਹ ਮੇਰੀ ਕੱਪ, ਠੀਕ ਹੈ ਜੀ। ਚਾਹ ਪਾਣੀ ਪੀ ਕੇ ਉਸ ਤੋਂ ਬਾਅਦ ਮੈਂ ਅਗਲੀ ਰੂਟੀਨ ਸਟਾਰਟ ਕਰਦੇ ਹਾਂ ਜੀ। ਜੁੜੇ ਰਹਿਣਾ Vlog ਦੇ ਵਿੱਚ। ਤੇ ਇੱਕ ਰਿਕੁਐਸਟ ਹੈ, ਅਗਰ ਮੇਰੇ ਚੈਨਲ ਦੇ ਉੱਪਰ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਲਿਓ ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਸਭ ਨਾਲੋਂ ਪਹਿਲਾਂ ਤੁਹਾਨੂੰ ਮਿਲ ਜਾਵੇ। ਹਾਂਜੀ ਦੋਸਤੋ, ਚਾਹ ਦਾ ਲੰਗਰ ਆਪਾਂ ਛਕ ਲਿਆ ਜੀ ਤੇ ਫਿਲਹਾਲ ਹੁਣ ਕਰਨ ਲੱਗੇ ਜੀ ਤਿਆਰੀ, ਭਟੂਰੇ ਲੈਣ ਚੱਲੇ ਆ, ਠੀਕ ਹੈ। ਤੇ ਬਾਈ ਜਾਣਾ ਅੱਜ ਆਪਾਂ ਨੂੰ ਗੱਡੀ ਤੇ ਪੈਣਾ ਵਾ, ਕਿਉਂਕਿ ਆਪਣੇ ਕੋਲ ਅੱਜ ਕੋਈ ਵਹੀਕਲ ਹੈ ਨਹੀਂ ਗੀ। ਜੁਰਾਬਾਂ ਕਿੱਥੇ ਗਈਆਂ? ਆਪਣੇ ਕੋਲ ਕੋਈ ਵਹੀਕਲ ਨਹੀਂ ਹੈਗਾ, ਗੱਡੀ ਤੇ ਹੀ ਜਾਣਾ ਵਾ। ਗੱਡੀ ਵੀ ਬਾਹਰ ਲੱਗੀ ਹੈ, ਸ਼ਾਇਦ ਕਬਾੜ ਵਾਲੇ ਆ ਗਏ ਹੋਣਗੇ। ਜੇ ਕਬਾੜ ਵਾਲੇ ਆ ਗਏ ਬਾਈ, ਗੱਡੀ ਨਾ ਪਿੱਛੇ ਦੱਬੀ ਰਹਿ ਜਾਣੀ ਹੈ, ਤੇ ਜਿਸ ਕਰਕੇ ਫਟਾਫਟ ਚੱਲੀਏ ਯਾਰ, ਠੀਕ ਹੈ। ਚਲੋ ਨਿਕਲਦੇ ਹਾਂ। ਹਾਂਜੀ ਦੋਸਤੋ, ਨਿਕਲ ਆਏ ਜੀ ਘਰੋਂ ਫਿਲਹਾਲ ਤੇ ਸ਼ੁਕਰ ਹੈ ਕਿ ਹਲੇ ਕਬਾੜ ਵਾਲੀਆਂ ਜਿਹੜੀਆਂ ਗੱਡੀਆਂ ਲੱਗੀਆਂ ਨਹੀਂ। ਆ ਦੇਖੋ, ਆਹ ਖੜੀ ਗੱਡੀ, ਲੇਕਿਨ ਪਿੱਛੇ ਆਟੋ ਲੱਗੀ ਹੋਈ ਹੈ। ਬੜੀ ਮੁਸ਼ਕਿਲ ਹੋ ਜਾਣੀ ਕੱਢਦੇ ਹੋਏ। ਪਹਿਲਾਂ ਆਟੋ ਨੂੰ ਥੋੜ੍ਹਾ ਪਿੱਛੇ ਧੱਕਾ ਮਾਰ ਲਈ, ਫਿਰ ਆਪਣੀ ਗੱਡੀ ਕੱਢਦੇ ਹਾਂ ਜੀ।
ਹਾਂਜੀ ਦੋਸਤੋ, ਆਪਾਂ ਫਿਲਹਾਲ ਪਹੁੰਚਣ ਵਾਲੇ ਹਾਂ ਜੀ ਜਿੱਥੋਂ ਆਪਾਂ ਭਟੂਰੇ ਲੈਣੇ ਨੇ। ਇਸ ਤੋਂ ਬਸਤੀ ਸ਼ੇਖ ਪਹੁੰਚ ਗਏ ਹਾਂ ਜੀ ਅੱਡੇ ਦੇ ਉੱਪਰ, ਠੀਕ ਹੈ।
ਤੇ ਬਾਈ ਫਟਾਫਟ ਭਟੂਰੇ ਲਈਏ ਇੱਥੋਂ ਤੇ ਚਲੀਏ ਵਾਪਸ, ਕਿਉਂਕਿ ਟਾਈਮ ਜਿਹੜਾ ਹੋ ਚੁੱਕਾ ਸਾਢੇ ਨੌ ਹੋ ਚੁੱਕੇ ਬਾਈ। ਰੋਟੀ ਖਾਣੀ ਹੈ ਘਰੇ ਜਾ ਕੇ, ਹਾਲੇ ਦੂਸਰੇ ਚੈਨਲ ਲਈ ਵੀਡੀਓ ਸ਼ੂਟ ਕਰਨੀਆਂ ਵਾ, ਹੋਰ ਬਹੁਤ ਕੁਝ ਹੈਗਾ ਵਾ, ਜਿਸ ਕਰਕੇ ਫਟਾਫਟ ਚਲੀਏ ਜੀ ਵਾਪਸ। ਹਾਂਜੀ ਦੋਸਤੋ, ਆਪਾਂ ਭਟੂਰੇ ਲੈ ਕੇ ਰੱਖਤੇ ਉਰਾਂ, ਠੀਕ ਹੈ, ਤੇ ਹੁਣ ਚੱਲੇ ਜੀ ਵਾਪਸੀ। ਆਪਾਂ ਨੂੰ ਗਿਣਤੀ ਦੇ ਦਸ ਮਿੰਟ ਲੱਗੇ ਸੀ ਸਿਰਫ ਆਉਣ ਜਾਣ ਤੇ। ਤੇ ਲੇਕਿਨ ਉੱਥੇ ਨਾ ਉਹ ਜਿੱਥੋਂ ਭਟੂਰੇ ਲੈਣੇ ਸੀ ਬਾਈ, ਉਹ ਪਤਾ ਨਹੀਂ ਸੁੱਤੇ ਹੋਏ ਕਿ ਗੇਟ ਹੀ ਨਹੀਂ ਸੀ ਖੋਲ ਰਹੇ। ਕਿੰਨਾ ਟਾਈਮ ਖੜਕਾਇਆ ਗੇਟ, ਤਕਰੀਬਨ ਦੋ ਤਿੰਨ ਮਿੰਟ ਖੜਕਾਇਆ ਗੇਟ। ਆਪਾਂ ਨੂੰ ਛੇ ਸੱਤ ਮਿੰਟ ਹੀ ਲੱਗੇ ਟੋਟਲ ਆਉਣ ਜਾਣ ਤੇ ਵਾਪਸੀ ਟੋਟਲ, ਠੀਕ ਹੈ। ਫਿਲਹਾਲ ਹੁਣ ਵਾਪਸੀ ਚੱਲਿਆ ਵਾਂ। ਤੇ ਤੁਹਾਨੂੰ ਆਹ ਦੇਖੋ, ਆਹ ਕਾਰਡ ਹੈ ਜੀ, ਇਹਨਾਂ ਤੋਂ ਮੈਂ ਮੰਗੀ ਸੀ ਭਟੂਰੇ ਵਾਲੀ ਜਾਣਕਾਰੀ, ਲੇਕਿਨ ਨਾ ਬਾਈ ਇਹਨਾਂ ਨੇ ਨਾ ਪੂਰੀ ਜਾਣਕਾਰੀ ਵੀ ਨਹੀਂ ਦਿੱਤੀ ਵੀ ਮੈਨੂੰ ਆਲੂ ਵਾਲੇ ਭਟੂਰੇ ਚਾਹੀਦੇ ਸੀਗੇ। ਆਪਣੇ ਬੰਦੇ ਹੋ ਗਏ ਬਾਈ, ਪੰਜਾਬੀ ਹੋ ਗਏ, ਪੰਜਾਬੀ ਦੀ ਸਪੋਰਟ ਨਹੀਂ ਕਰਦਾ ਬਾਈ। ਚਲੋ ਕੋਈ ਗੱਲ ਨਹੀਂ, ਫਿਲਹਾਲ ਆਪਾਂ ਆਲੂ ਵਾਲੇ ਭਟੂਰੇ ਜ਼ਰੂਰ ਸ਼ੁਰੂ ਕਰਾਂਗੇ, ਲੇਕਿਨ ਉਹ ਚਾਲੀ ਰੁਪਏ ਪਲੇਟ ਹੋਏਗੀ, ਉਹਦਾ ਪਤਾ ਲਗਾਉਣਾ ਪਿਆ। ਜੇ ਕਿੱਥੋਂ ਚੱਜ ਦੇ ਮਿਲਣਗੇ ਤਾਂ ਹੀ ਲਵਾਂਗਾ ਬਾਈ, ਨਹੀਂ ਤੇ ਮੈਨੂੰ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ, ਇਸ ਕਰਕੇ ਬਾਈ। ਤੇ ਚਲੋ ਹੁਣ ਫਿਲਹਾਲ ਪਹੁੰਚ ਗਿਆ ਘਰੇ। ਆਹ ਸਾਡੇ ਇੱਥੋਂ ਦਾ ਬਾਈ ਕਬੀਰ ਮੰਦਿਰ ਜਿਹੜਾ ਹੁਣ ਬਣਿਆ ਵਾ, ਕਬੀਰ ਭਵਨ। ਤੇ ਚਲੋ ਬਾਈ ਪਹੁੰਚਦੇ ਹਾਂ ਫਟਾਫਟ ਘਰੇ, ਤੇ ਹੁਣ ਰੋਟੀ ਰੋਟੀ ਖਾ ਕੇ ਉਸ ਤੋਂ ਬਾਅਦ ਮੈਂ ਆਪਣੀ ਕਾਰ ਤੇ ਨਿਕਲਦੇ ਹਾਂ ਜੀ। ਹਾਂਜੀ ਦੋਸਤੋ, ਮੈਂ ਵਾਪਸ ਪਹੁੰਚ ਗਿਆ ਜੀ ਭਟੂਰੇ ਲੈ ਕੇ। ਫਿਲਹਾਲ ਭਟੂਰੇ ਜਿਹੜੇ ਉਹ ਗੱਡੀ ਦੇ ਵਿੱਚ ਹੀ ਰਹਿਣ ਦਿੱਤੇ, ਕਿਉਂਕਿ ਬਾਈ ਲੈ ਕੇ ਤੇ ਜਾਣਾ ਹੀ ਨਾਲ ਫੂਡ ਕਾਰਟ ਤੇ, ਇਸ ਕਰਕੇ ਮੈਂ ਗੱਡੀ ਦੇ ਵਿੱਚ ਹੀ ਛੱਡਤੇ। ਤੇ ਬਾਈ ਆ ਆਂਦੇ ਹੀ ਜਦੋਂ ਦਰਸ਼ਨ ਹੋ ਗਏ ਤੇ ਬਾਹਰ ਖੇਲਦਾ ਹੋਇਆ ਨਜ਼ਰ ਆਇਆ ਹੈ। ਓਏ ਸੋਹਣਿਆ ਦਿਵਜੋਤ, ਓਏ ਬੁਗੇ, ਇੱਧਰ ਦੇਖ ਪਾਪਾ, ਇੱਧਰ ਦੇਖੋ। ਸਤਿ ਸ਼੍ਰੀ ਅਕਾਲ, ਪਹਿਲੇ ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ ਪਹਿਲਾਂ। ਅੱਖਾਂ ਫੋਨ ਵਾਲੀ, ਪਹਿਲਾਂ ਸਤਿ ਸ਼੍ਰੀ ਅਕਾਲ ਕਰੋ। ਫੋਨ ਦੋ ਕਹਿੰਦੇ, ਫੋਨ ਆ ਦੇਖੋ, ਆ ਦੇਖੋ, ਇੱਥੇ ਰੱਖੋ, ਆ ਲਾ ਲਾ ਲਾ, ਠੀਕ ਹੈ ਜੀ। ਤੇ ਚਲੋ ਫਿਲਹਾਲ ਆਪਣੀ ਫੂਡ ਕਾਰਟ ਦੀ ਆਲਰੇਡੀ ਸਾਰੀ ਤਿਆਰੀ ਹੋ ਚੁੱਕੀ ਹੈ ਬਾਈ। ਸਿਲੰਡਰ ਅੱਜ ਘਰ ਵਾਲਾ ਲੈ ਕੇ ਚੱਲੇ ਆ, ਜਿਹੜਾ ਮੇਰੇ ਵਾਲਾ ਸਿਲੰਡਰ ਸੀਗਾ ਉਹ ਬਈ ਉਹ 'ਚ ਥੋੜੀ ਗੈਸ ਸੀਗੀ ਤੇ ਉਹ ਖਤਮ ਕਰਨ ਲਈ ਲਗਾਤਾ ਵਾ। ਬੇਸਿਕ ਕੱਲ ਕੰਪਨੀ ਤੋਂ ਫੋਨ ਆਇਆ ਸੀ ਬਈ ਸਿਲੰਡਰ ਲੈ ਜਾਓ ਆਪਣਾ, ਬੁੱਕ ਕਰਾਇਆ ਹੋਇਆ ਸੀ, ਲੇਕਿਨ ਆਪਣੇ ਕੋਲ ਖਾਲੀ ਸਿਲੰਡਰ ਨਾ ਹੋਣ ਦੇ ਕਰਕੇ ਆਪਾਂ ਲੈਣ ਨਹੀਂ ਗਏ ਸਿਲੰਡਰ ਫੇਰ ਦੁਬਾਰਾ। ਤੇ ਆਹ ਦੇਖੋ ਆਲਰੇਡੀ ਚਨੇ ਵਗੈਰਾ ਓਕੇ ਰਿਪੋਰਟ ਬਣ ਕੇ ਤਿਆਰ ਹੈ ਸਾਰਾ। ਆਹ ਸਾਡੀ ਜਿਹੜੇ ਰਾਜਮਾ, ਠੀਕ ਹੈ। ਉਸ ਤੋਂ ਬਾਅਦ ਮੈਂ ਆਹ ਦੇਖੋ ਜੀ ਰਾਈਸ ਵੀ ਫੁੱਲ ਕਰ ਰੱਖੇ ਆ, ਇਹਦੇ ਵਿੱਚ ਵੀ ਰਾਈਸ ਹੈ, ਇਹਦੇ ਵਿੱਚ ਕੜੀ ਆ, ਠੀਕ ਹੈ। ਸਾਰਾ ਟੋਟਲੀ ਸਮਾਨ ਜਿਹੜਾ ਤਿਆਰ ਹੋਇਆ ਵਾ, ਬਸ ਜਾਣ ਦੀ ਕਮੀ ਹੈ ਮੇਰੀ। ਆਪਾਂ ਫੁਲਕੇ ਛਕ ਲਈਏ ਜਿਹੜੇ ਦੋ ਛਕਣੇ ਨੇ, ਤੇ ਮੈਡਮ ਉਨੀ ਦੇਰ ਨੂੰ ਝਾੜੂ ਝਾੜੂ ਮਾਰਦੇ ਪਏ ਨੇ ਫਿਲਹਾਲ। ਆਹ ਦੇਖੋ, ਕਿਉਂਕਿ ਜਾਣ ਤੋਂ ਪਹਿਲਾਂ ਪਹਿਲਾਂ ਜਿਹੜਾ ਝਾੜੂ ਵਗੈਰਾ ਮਾਰਨਾ ਹੁੰਦਾ ਵਾ, ਗਿਆਂ ਤੋਂ ਬਾਅਦ ਨਹੀਂ ਮਾਰਦੇ, ਇਸ ਕਰਕੇ ਹੁਣ ਫਿਲਹਾਲ ਝਾੜੂ ਵਗੈਰਾ ਕੱਢ ਰਹੇ, ਠੀਕ ਹੈ। ਜਿੱਦਾਂ ਹੀ ਝਾੜੂ ਕੱਢ ਕੇ ਵਿਹਲੇ ਹੁੰਦੇ ਨੇ, ਫਿਰ ਆਪਾਂ ਪ੍ਰਸ਼ਾਦੇ ਛਕਦੇ ਹਾਂ ਤੇ ਨਿਕਲਦੇ ਹਾਂ ਆਪਣੀ ਫੂਡ ਕਾਰਟ ਤੇ। ਉਨੀ ਦੇਰ ਨੂੰ ਆਪਾਂ ਬਾਈ ਆਪਣੀ ਜਿਹੜੀ ਦੂਸਰੇ ਚੈਨਲ ਵਾਸਤੇ ਵੀਡੀਓ ਨੇ ਜਿਹੜੀਆਂ ਕਰਨੀਆਂ ਛੇ ਸੱਤ, ਉਹ ਸ਼ੂਟ ਕਰ ਲਈਏ ਫਟਾਫਟ। ਹਾਂਜੀ ਦੋਸਤੋ, ਮੈਂ ਲੰਗਰ ਪਾਣੀ ਛਕ ਕੇ ਵਿਹਲਾ ਹੋਇਆ ਜੀ। ਫਿਲਹਾਲ ਹੁਣ ਚੱਲੇ ਜੀ ਉੱਪਰ, ਇੱਕ ਛੋਟਾ ਜਿਹਾ ਕੰਮ ਹੈ, ਕਿਉਂਕਿ ਬਾਈ ਸਰਦੀਆਂ ਆ ਚੁੱਕੀਆਂ ਨੇ ਤੇ ਜਿਸ ਕਾਰਨ ਕੱਪੜੇ ਨਾ ਧੋਂਦੇ ਆ ਤੇ ਉਹ ਸੁੱਕਦੇ ਨਹੀਂ ਗੇ, ਠੀਕ ਹੈ। ਤੇ ਉੱਪਰ ਚੱਲਿਆ, ਨਾਲੇ ਕੈਟੀਆਂ ਜਿਹੜੀਆਂ ਉਹ ਭੁੱਖੀਆਂ ਵਾ ਪਹਿਲਾਂ।
ਤੇ ਉਹਨਾਂ ਨੂੰ ਖਾਣਾ ਪਾ ਦੇਵਾਂ ਤੇ ਉਸ ਤੋਂ ਬਾਅਦ ਦੇ ਵਿੱਚ ਉੱਪਰ ਜਾਣਾ ਵਾ ਜੀ। ਸਰਦੀ ਆ ਗਈ ਹੈ, ਕੱਪੜੇ ਜਿਹੜੇ ਸੁੱਕਦੇ ਨਹੀਂਗੇ, ਠੀਕ ਹੈ, ਤੇ ਜਿਸ ਕਰਕੇ ਧੋ ਹੱਥਾਂ ਨਾਲ ਲਵਾਂਗੇ ਜਾਂ ਕਿਸ ਤਰ੍ਹਾਂ, ਬਾਕੀ ਸੁਕਾ ਆਪਾਂ ਮਸ਼ੀਨ 'ਚ ਲਵਾਂਗੇ। ਹੁਣ ਉੱਪਰ ਜਾ ਕੇ ਦੇਖਦੇ ਹਾਂ ਜੀ ਕਰਨਾ ਕੀ ਹੈ। ਹਾਂ ਦੇਖੋ, ਓਏ ਲਾਈਗਰ ਇੱਧਰ, ਠੀਕ ਹੈ। ਤੇ ਆ ਹੈਗੀ ਜੀ ਰਾਣੀ, ਦੋਵੇਂ ਬਿੱਲੀਆਂ ਅੱਜ ਘਰੇ ਨੇ। ਭਾਬੀ, ਸਾਰਾ ਪਰਿਵਾਰ ਜਿਹੜਾ ਉਹਨਾਂ ਦਾ ਵਿਆਹ ਤੇ ਗਿਆ ਹੋਇਆ ਜੀ, ਠੀਕ ਹੈ। ਮੈਡਮ ਜਿਹੜੀ ਫੀਡ ਉਹਨਾਂ ਨੂੰ ਪਾ ਰਹੇ ਨੇ। ਆਹ ਦੇਖੋ ਦੋਸਤੋ, ਫੀਡ ਜਿਹੜੀ ਇਹਨੂੰ ਪਾਤੀ। ਲਾਈਗਰ ਇੱਧਰ ਦੇਖ, ਆਹ ਦੇਖੋ, ਬਹੁਤ ਜ਼ਿਆਦਾ ਇਹ ਸ਼ਾਂਤ ਤੇ ਫੁੱਲ ਨੇ ਦੋਵੇਂ ਬੱਚੇ। ਦੇਖ ਰਾਵਣ ਕਿੱਥੇ ਬੈਠੀ ਆ, ਕੀ ਆਈ ਤੈਨੂੰ, ਕੀ ਆਈ? ਤੇ ਚਲੋ ਜੀ, ਇਹਨਾਂ ਨੂੰ ਫੀਡ ਵਗੈਰਾ ਪਾਤੀ, ਹੁਣ ਉੱਪਰ ਚੱਲਦੇ ਹਾਂ। ਕੱਪੜੇ ਧੋਣੇ ਨੇ, ਜਿਸ ਕਰਕੇ ਉੱਪਰ ਮਸ਼ੀਨ ਜਿਹੜੀ ਉਹ ਥੋੜ੍ਹੀ ਬਹੁਤੀ ਜਿਹੜੀ ਮੈਡਮ ਨੂੰ ਦੱਸ ਆਵਾਂ ਵੀ ਕਿਵੇਂ ਚੱਲਣੀ ਹੈ, ਠੀਕ ਹੈ।
ਹਾਂਜੀ ਦੋਸਤੋ, ਆਪਾਂ ਚੱਲ ਪਏ ਹਾਂ ਜੀ ਘਰੋਂ ਫਿਲਹਾਲ, ਤੇ ਟਾਈਮ ਤਕਰੀਬਨ ਗਿਆਰਾਂ ਵੱਜ ਗਏ ਤੇ ਦਸ ਮਿੰਟ ਹੋ ਚੱਲੇ ਨੇ। ਉੱਥੋਂ ਅੱਬੀ ਦਾ ਫੋਨ ਆਇਆ, ਬਈ ਆ ਜਾਓ ਛੇਤੀ, ਕਸਟਮਰ ਬਹੁਤ ਮੁੜਦੇ ਪਏ ਆ, ਯਾਨੀ ਕਿ ਆਪਾਂ ਨੂੰ ਕੱਲ੍ਹ ਤੋਂ ਥੋੜ੍ਹਾ ਛੇਤੀ ਹੀ ਜਾਣਾ ਪਏਗਾ। ਤੇ ਬਾਈ ਫਿਲਹਾਲ ਉੱਥੇ ਪਿੱਛੇ ਥੋੜ੍ਹੀ ਗੱਡੀਆਂ ਹੀ ਖੜ੍ਹੀਆਂ ਸੀਗੀਆਂ, ਜਿਸ ਕਰਕੇ ਪੰਜ ਮਿੰਟ ਹੋਰ ਲੇਟ ਹੋ ਜਾਂਦੇ। ਕੱਲ੍ਹ ਤੇ ਗਿਆਰਾਂ ਵਜੇ ਜਾਣਾ ਸੀਗਾ ਕਰੈਕਟ। ਤੇ ਚਲੋ ਪਹੁੰਚਦੇ ਹਾਂ ਜੀ ਆਪਣੀ ਲੋਕੇਸ਼ਨ ਉੱਪਰ ਤੇ ਵਾਹਿਗੁਰੂ ਜੀ ਦਾ ਨਾਮ ਲੈ ਕੇ ਕਾਰ ਸ਼ੁਰੂ ਕਰਦੇ ਹਾਂ। ਦੇਖਦੇ ਹਾਂ ਜੀ ਅੱਜ ਦਾ ਦਿਨ ਸਾਡਾ ਕਿੱਦਾਂ ਦਾ ਰਹਿੰਦਾ ਵਾ ਤੇ ਕਿੰਨੇ ਵਜੇ ਤੱਕ ਫ੍ਰੀ ਹੋਵਾਂਗੇ, ਇਹ ਤੇ ਹੁਣ ਜਾ ਕੇ ਪਤਾ ਲੱਗੇਗਾ ਤੇ ਫੂਡ ਕਾਰਟ ਲਗਾ ਕੇ ਪਤਾ ਚੱਲੇਗਾ। ਹਾਂਜੀ ਦੋਸਤੋ, ਆਪਾਂ ਕੰਮ ਸ਼ੁਰੂ ਕਰਤਾ ਹੋਇਆ ਵਾ। ਫਿਲਹਾਲ ਕਾਫੀ ਟਾਈਮ ਤੇ ਪਹੁੰਚੇ ਹੋਏ ਹਾਂ ਇੱਥੇ। ਇੱਥੇ ਪਹੁੰਚ ਗਏ ਸੀ ਆਪਾਂ ਗਿਆਰਾਂ ਵਜੇ ਇੱਥੇ ਵੀਹ ਮਿੰਟ ਤੇ ਫਿਲਹਾਲ, ਤੇ ਉਦੋਂ ਦੀ ਕਾਰ ਸ਼ੁਰੂ ਕੀਤੀ, ਜਿਹੜਾ ਹੁਣ ਟਾਈਮ ਹੋ ਚੁੱਕਾ ਪੂਰਾ ਇੱਕ ਵੱਜ ਚੁੱਕਾ ਵਾ। ਤੇ ਹੁਣ ਜਿਹੜੇ ਕਸਟਮਰ ਰੈਗੂਲਰ ਆਣੇ ਸ਼ੁਰੂ ਹੋਣਗੇ, ਉੱਦਾਂ ਤੇ ਸਵੇਰ ਦੇ ਚੱਲ ਹੀ ਰਹੇ ਆ, ਇੱਕ ਦੋ ਇੱਕ ਦੋ ਲਗਾਤਾਰ ਚੱਲ ਰਹੇ ਆ, ਬਟ ਹੁਣ ਲੰਚ ਟਾਈਮ ਹੋ ਚੁੱਕਾ ਵਾ, ਹੁਣ ਨੈਕਸਟ ਕਸਟਮਰ ਦੀ ਵੇਟ ਕਰਦਾ ਪਿਆ ਵਾਂ। ਤੇ ਬਾਈ ਅੱਜ ਬਾਹਰ ਜਿਹੜੀਆਂ ਰੇਹੜੀਆਂ ਲੱਗਦੀਆਂ ਸੀ ਉਹ ਦੋਵੇਂ ਰੇਹੜੀਆਂ ਨਹੀਂ ਲੱਗੀਆਂ, ਨਾ ਹੀ ਸਮੋਸੇ ਵਾਲੀ ਤੇ ਆਲਰੇਡੀ ਜਿਹੜੀ ਇੱਕ ਪਰੌਂਠਿਆਂ ਵਾਲੀ ਹੈਗੀ ਉਹ ਤੇ ਹੈ ਹੀ ਨਹੀਂ ਬਈ, ਕਾਫੀ ਦਿਨ ਹੋ ਗਏ ਪਿੰਡ ਪੁੰਡ ਗਿਆ ਹੋਇਆ ਵਾ, ਜਿਸ ਕਰਕੇ ਉਧਰ ਦੇ ਕਸਟਮਰ ਸਾਰੇ ਆਪਾਂ ਨੂੰ ਲੱਗਦੇ ਪਏ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਹੁਣ ਫਟਾਫਟ ਜਿੰਨੀ ਛੇਤੀ ਹੋ ਸਕਦਾ ਵਾ ਆਪਾਂ ਇਹ ਜਿਹੜੀ ਕਾਰਟ ਨੂੰ ਉੱਥੇ ਪਿੱਛੇ ਜਿਹੜੀ ਲੋਕੇਸ਼ਨ ਉੱਥੇ ਸ਼ਿਫਟ ਕਰਕੇ ਨਾ ਤੇ ਪਰੌਂਠਿਆਂ ਦਾ ਕੰਮ ਨਾਲ ਨਾਲ ਸ਼ੁਰੂ ਕਰ ਲਾਂਗੇ। ਤਾਂ ਕਾਰਟ ਸ਼ੁਰੂ ਹੈ ਫਿਲਹਾਲ, ਕਸਟਮਰ ਜਿਹੜੇ ਆਣੇ ਸ਼ੁਰੂ ਹੋ ਚੁੱਕੇ ਨੇ ਕਿਉਂਕਿ ਟਾਈਮ ਲੰਚ ਟਾਈਮ ਹੋ ਚੁੱਕਾ ਵਾ। ਤੇ ਦੇਖਦੇ ਜੀ ਅੱਜ ਦਾ ਦਿਨ ਸਾਡਾ ਕਿੰਨੇ ਕਿੱਦਾਂ ਦਾ ਰਹਿੰਦਾ, ਕਿੰਨੇ ਵਜੇ ਫ੍ਰੀ ਹੋਣਾ, ਜਿੱਦਾਂ ਹੀ ਫ੍ਰੀ ਹੋਣਾ ਫਿਰ ਮਿਲਦਾ ਜੀ ਤੁਹਾਨੂੰ। ਹਾਂਜੀ ਦੋਸਤੋ, ਆਪਾਂ ਫ੍ਰੀ ਤੇ ਹੋ ਗਏ ਹਾਂ ਯਾਰ, ਲੇਕਿਨ ਅੱਜ ਫਿਰ ਅਭੀ ਪਸੂੜੀ ਪਾ ਕੇ ਚਲਾ ਗਿਆ ਵਾ ਆਪਣੇ ਕੋਲ। ਟੇਬਲ ਉਹਦਾ ਪਿਆ ਵਾ, ਇਹਦਾ ਛਤਰੀ ਵੀ ਲੱਗੀ ਹੋਈ ਹੈ। ਪੰਦਰਾਂ ਮਿੰਟ ਦਾ ਕਹਿ ਕੇ ਗਿਆ ਵਾ ਲਗਾਤਾਰ, ਹੁਣ ਫਿਰ ਕਿੰਨਾ ਮੇਰੇ ਖਿਆਲ ਚ ਪੌਣੇ ਘੰਟੇ ਤਾਂ ਵੀ ਅਬਵ ਹੋ ਗਿਆ ਵਾ। ਮੈਂ ਇੱਥੇ ਉਹਦੀ ਵੇਟ ਕਰੀ ਜਾਂਦਾ ਤੇ ਜਨਾਬ ਆਂਦਾ ਨਹੀਂ ਪਿਆ। ਤੇ ਦੁਬਾਰਾ ਇੱਕ ਵਾਰੀ ਇਹਨੂੰ ਫੋਨ ਲਗਾਨਾ। ਤੇ ਆਹ ਦੇਖੋ ਜੀ, ਰਕੇਸ਼ ਜੀ ਜੂਸ ਲੈ ਕੇ ਆ ਚੁੱਕੇ ਨੇ ਆਪਣਾ, ਠੀਕ ਹੈ ਜੀ। ਇਹਨੂੰ ਪਤਾ ਚੱਲ ਜਾਂਦਾ ਵੀ ਆਪਾਂ ਕਲੋਜ਼ ਕਰਤਾ ਵਾ, ਜਿਸ ਤਰ੍ਹਾਂ ਹੀ ਕਲੋਜ਼ ਕਰਦਾ ਇਹ ਵਿਚਾਰਾ ਫਟਾਫਟ ਜੂਸ ਲੈ ਕੇ ਪਹੁੰਚ ਜਾਂਦਾ ਵਾ। ਇਹ ਪਤਾ ਕਿੱਦਾਂ ਆਪਾਂ ਕਨਸੈਪਟ ਬਣਾਇਆ ਹੋਇਆ ਦੋਵਾਂ ਨੇ, ਨਾ ਮੈਂ ਇਹ ਤੋਂ ਰੋਟੀ ਦੇ ਪੈਸੇ ਲੈਂਦਾ ਜੀ ਤੇ ਨਾ ਹੀ ਇਹ ਮੇਰੇ ਕੋਲ ਜੂਸ ਦੇ ਪੈਸੇ ਲੈਂਦਾ ਵਾ, ਚਾਹੇ ਮੈਂ ਦੋ ਗਲਾਸ ਪੀ ਲਵਾਂ ਚਾਹੇ ਤਿੰਨ ਪੀ ਲਵਾਂ ਜੀ।
ਤੇ ਦੋਵਾਂ ਨੇ ਆਪਸ ਵਿੱਚ ਕੰਪਰੋਮਾਈਜ਼ ਕੀਤਾ ਹੋਇਆ ਵਾ ਜੀ। ਤੇ ਇਸੇ ਤਰ੍ਹਾਂ ਬਸ ਇਹਦੇ ਤੋਂ ਮੈਂ ਰੋਟੀ ਦੇ ਪੈਸੇ ਨਹੀਂ ਲੈਂਦਾ, ਇਹ ਮੇਰੇ ਤੋਂ ਜੂਸ ਦੇ ਨਹੀਂ। ਤੇ ਫਿਲਹਾਲ ਰੋਜ਼ ਦੀ ਰੂਟੀਨ ਰੱਖੀ ਹੈ, ਇੱਕ ਜੂਸ ਦਾ ਗਲਾਸ ਜਦੋਂ ਮੈਂ ਆਉਂਦਾ ਉਦੋਂ, ਤੇ ਇੱਕ ਸ਼ਾਮੀ ਜਾਂਦਿਆਂ ਵਕਤ ਜਿਸ ਟਾਈਮ ਮੈਂ ਜਾਣਾ ਵਾ। ਆਪਣੇ ਆਪ ਇਹਨੂੰ ਪਤਾ ਲੱਗ ਜਾਂਦਾ ਵਾ ਤੇ ਆਪਣੇ ਆਪ ਹੀ ਪਕੜਾ ਕੇ ਚੱਲ ਜਾਂਦਾ ਵਾ। ਤੇ ਬਾਈ ਫਿਲਹਾਲ ਹੁਣ ਅਭੀ ਦੀ ਵੇਟ ਕਰਦਾ ਪਿਆ ਵਾਂ, ਇੱਕ ਵਾਰੀ ਕਾਲ ਲਗਾ ਕੇ ਦੇਖਦਾ ਵਾਂ, ਜੇ ਆਂਦਾ ਤਾਂ ਠੀਕ ਹੈ, ਨਹੀਂ ਤੇ ਫਿਰ ਟੇਬਲ ਸਮੇਟ ਕੇ ਇਹਦਾ ਤੇ ਸਾਈਡ ਰੱਖ ਕੇ ਤੇ ਫਿਰ ਚੱਲਦੇ ਹਾਂ ਜੀ ਆਪਾਂ ਘਰੇ। ਹਾਂਜੀ ਦੋਸਤੋ, ਮੈਂ ਚੱਲਿਆ ਜੀ ਘਰੇ। ਅਭੀ ਹੁਣ ਆਇਆ ਵਾ, ਟਾਈਮ ਤਕਰੀਬਨ ਸਾਢੇ ਤਿੰਨ ਹੋ ਗਏ ਆ ਤੇ ਦੋ ਵਜੇ ਦਾ ਇਹ ਗਿਆ ਹੋਇਆ ਵਾ ਬਾਈ, ਪੂਰਾ ਡੇਢ ਘੰਟਾ ਗਾਇਬ ਸੀਗਾ ਇਹ ਬੰਦਾ। ਤੇ ਆਹ ਦੇਖੋ ਹੁਣ ਚੱਲਾ ਵਾ ਘਰੇ, ਹੁਣ ਫੇਰ ਚੱਲਾ ਵਾ ਘਰੇ। ਘਰੇ ਚੱਲਾ ਵਾ ਹੁਣ?
ਨਹੀਂ, ਹੁਣ ਚੱਲਾ ਸੂਰਜ ਕੋ ਕੰਮ ਲਈ।
ਆਹ ਦੇਖੋ ਜੀ, ਡੇਢ ਘੰਟਾ ਖਰਾਬ ਕਰਤਾ ਇਹਨੇ ਮੇਰਾ, ਮੈਂ ਦੋ ਵਜੇ ਦਾ ਵਿਹਲਾ ਆਇਆ। ਤੇ ਚਲੋ ਦੋਸਤੋ, ਹੁਣ ਫਟਾਫਟ ਪਹੁੰਚਦੇ ਜੀ ਘਰੇ, ਭੁੱਖ ਬਹੁਤ ਲੱਗੀ।
ਉਸ ਕਸਟਮਰ ਨੇ ਟਾਈਮ ਖਰਾਬ ਕੀਤਾ ਵਾ, ਮੈਂ ਨਾਲ ਹੀ ਆ ਗਿਆ ਸੀ।
ਅੱਛਾ, ਦੇਖੋ ਕਿੱਦਾਂ ਸ਼ਿਕਾਇਤਾਂ ਲਾਉਂਦਾ ਵਾ, ਮੈਂ ਨਾਲ ਹੀ ਆ ਗਿਆ ਸੀ ਭਾਈ, ਕਸਟਮਰ ਦੀ ਵੇਟ ਕਰਦੇ ਪਏ ਸੀ। ਵਾਕਿਆ ਵੀ ਜੀ ਇੱਕ ਕਸਟਮਰ ਦੀ ਵੇਟ ਕਰਦਾ ਪਿਆ ਸੀ, ਇੱਕ ਕਸਟਮਰ ਨੇ ਕਿਹਾ ਸੀ ਢਾਈ ਵਜੇ ਆਵਾਂਗਾ ਮੈਂ, ਖਾਣਾ ਪੈਕ ਕਰਕੇ ਰੱਖ ਦਿਓ ਬਾਈ। ਉਸੇ ਕਸਟਮਰ ਦੀ ਵੇਟ ਕਰਦਾ ਕਰਦਾ ਨਾ ਹੁਣ ਤਕਰੀਬਨ ਪੌਣੇ ਚਾਰ ਹੋ ਗਏ ਆ। ਉਹਨਾਂ ਨੇ ਕਿਹਾ ਸੀ ਅਸੀਂ ਢਾਈ ਵਜੇ ਆਵਾਂਗੇ, ਤੁਸੀਂ ਛੇ ਫੁਲਕੇ ਤੇ ਕੜ੍ਹੀ ਪੈਕ ਕਰਕੇ ਰੱਖ ਦਿਓ ਬਾਈ। ਉਸ ਕਸਟਮਰ ਦਾ ਵੇਟ ਕਰਦੇ ਕਰਦੇ ਦੇਖ ਲਓ ਚਾਰ ਵੱਜ ਗਏ ਆ ਨਜਾਇਜ਼ ਹੀ। ਤੇ ਚਲੋ ਹੁਣ ਪਹੁੰਚਦੇ ਆ ਜੀ ਘਰੇ, ਕੋਈ ਗੱਲ ਨਹੀਂ, ਜੋ ਹੋਣਾ ਸੀ ਹੋ ਗਿਆ, ਤੇ ਚਲੀਏ ਜੀ ਘਰੇ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਜੀ ਘਰੇ ਫਿਲਹਾਲ। ਤੇ ਬਾਈ ਅ, ਬਰਤਨ ਬੁਰਤਨ ਤੇ ਬਾਹਰ ਰੱਖਤੇ ਹੋਏ ਨੇ, ਫਿਰ ਇਹ ਆਪਣੇ ਹਿੱਸੇ ਦੀ ਚੀਜ਼ ਜਿਹੜੀ ਉਹ ਬਾਹਰੋਂ ਲੈ ਕੇ ਆਇਆ ਵਾ। ਆਹ ਦੇਖੋ, ਇਹ ਆਹ ਸਾਰੀ ਚੀਜ਼ ਜੀ ਦੇਖੋ,
ऐसे सब्जी सब करो।
ਮੈਲਡੀ ਟੌਫੀਆਂ, ਠੀਕ ਹੈ, ਮਿੰਟੋਸ, ਤੇ ਉਸ ਤੋਂ ਬਾਅਦ ਮੈਂ ਆ ਕੀ ਹੈਗੀ ਹੈ ਚਾਕਲੇਟ ਜੀ, ਕਿਹੜੀ ਹੈ ਇਹ, ਰਿਚ ਰੋਲਸ, ਠੀਕ ਹੈ।
ये मैं खा रहा हूँ। गाइस, ये मैं खा रही हूँ।
ਉਸ ਤੋਂ ਬਾਅਦ ਮੈਂ ਚਿਪਸ ਦਾ ਪੈਕਟ, ਇਹ ਸਾਰੀਆਂ ਚੀਜ਼ਾਂ ਲੈ ਕੇ ਆਇਆ ਉੱਥੇ ਰੁਕ ਕੇ। ਜਿੱਦਾਂ ਹੀ ਮੈਂ ਗੱਡੀ ਕੋਲ ਖੋਲ੍ਹੀ ਹੈ ਜਿੱਦਾਂ, ਤੇ ਆ ਗਿਆ ਸੀ ਬਾਹਰ ਇਹ। ਉਹ ਸੁਣਿਆ ਕੀ ਖਾਣ ਲੱਗਾ ਵਾਂ, ਕੀ ਖਾਣ ਲੱਗਾ? ਆਹ ਦੇਖੋ ਮਿੰਟੋਸ ਜਿਹੜੀ ਉਹ ਖਾਣ ਲੱਗਾ ਵਾ। ਸ਼ਾਬਾਸ਼ ਸ਼ਾਬਾਸ਼। ਤੇ ਫਿਲਹਾਲ ਹੁਣ ਆਪਾਂ ਖਾਂਦੇ ਹਾਂ ਜੀ ਖਾਣਾ। ਤੇ ਜੀ ਉਹ ਜਿਹੜਾ ਕਸਟਮਰ ਖਾਣਾ ਪੈਕ ਕਰਾ ਕੇ ਗਿਆ ਬਾਈ, ਆਇਆ ਹੀ ਨਹੀਂ ਉਹ। ਤੇ ਹੁਣ ਮੈਂ ਘਰੋਂ ਲੈ ਕੇ ਘਰੇ ਲੈ ਕੇ ਆਇਆ ਉਹ। ਤੇ ਚਲੋ ਉਹ ਹੁਣ ਬਣਾਉਣੀ ਨਹੀਂ ਪੈਗੀ, ਉਹੀ ਕੜ੍ਹੀ ਤੇ ਛੇ ਰੋਟੀਆਂ ਜਿਹੜੀਆਂ ਉਹ ਦੋਵੇਂ ਜੀ ਖਾ ਲਾਂਗੇ। ਠੀਕ ਹੈ ਮੈਡਮ, ਓਕੇ ਓਕੇ, ਹੁਣ ਬਣਾਉਣੀ ਨਹੀਂ ਪੈਣੀ ਰੋਟੀ, ਉਹੀ ਖਾਵਾਂਗੇ। ਠੀਕ ਹੈ ਜੀ, ਆਇਓ ਪ੍ਰਸ਼ਾਦੇ ਛਕ ਲਓ ਪਹਿਲਾਂ, ਤੇ ਫਿਰ ਉਸ ਤੋਂ ਬਾਅਦ ਵਿੱਚ ਜੋ ਵੀ ਕਰਨਾ ਉਹ ਕਰਦੇ ਹਾਂ ਜੀ।
ਹਾਂਜੀ ਦੋਸਤੋ, ਆਪਾਂ ਖਾਣਾ ਪੀਣਾ ਖਾ ਕੇ ਉਸ ਤੋਂ ਬਾਅਦ ਮੈਂ ਸੋ ਗਏ ਸੀਗੇ ਤੇ ਹੁਣ ਆਪਾਂ ਚੱਲੇ ਆ ਬਾਈ ਮਾਰਕੀਟ ਵਾਲੀ ਸਾਈਡ ਤੇ। ਤੇ ਤੁਹਾਨੂੰ ਪਤਾ ਕਿ ਕੱਲ੍ਹ ਵੀ Harry ਜਿਹੜਾ dry cleaner ਵਾਲਾ ਹੈਗਾ, ਉਹਨੇ ਲਾਰਾ ਲਗਾਤਾ ਸੀਗਾ ਆਪਾਂ ਨੂੰ। ਤੇ ਹੁਣ ਚੱਲੇ ਆ ਉੱਧਰ ਹੀ ਮਾਡਲ ਹਾਊਸ ਵਾਲੀ ਸਾਈਡ ਤੇ। ਨਾਲੇ ਬਾਈ ਆਪਣਾ ਪੁਰਾਣਾ ਜਿਹੜਾ ਮਾਈਕ ਪਿਆ ਹੋਇਆ ਵਾ,
ਇਹਦਾ ਯਾਰ ਹੋ ਸਕੇਗਾ ਤੇ ਰਿਸੀਵਰ ਜਿਹੜਾ ਉਹ ਰਿਪੇਅਰਿੰਗ ਕਰਵਾ ਕੇ ਆਉਣਾ ਵਾ, ਕਿਉਂਕਿ ਰਿਸੀਵਰ ਰਿਸੀਵਰ ਦੇ ਵਿੱਚ ਨਾ ਥੋੜੇ ਬਹੁਤੇ ਦੇ ਟਾਂਕੇ ਉਖੜੇ ਨੇ, ਜ਼ਿਆਦਾ ਨਹੀਂ ਹੈਗਾ। ਹਲਕਾ ਫੁਲਕਾ ਹਿਲਾਉਂਦੇ ਆ ਤੇ ਮੈਚ ਕਰ ਜਾਂਦਾ ਵਾ, ਜਿਵੇਂ ਅਟੈਚ ਕਰਦਾ ਵਾ, ਕਨੈਕਟ ਕਰ ਲੈਂਦਾ ਵਾ। ਲੇਕਿਨ ਆਪਾਂ ਉੱਥੇ ਜਾ ਕੇ ਦਿਖਾਉਂਦੇ ਆ, ਅਗਰ ਜੇ ਰਿਪੇਅਰਿੰਗ ਹੋਈ ਹੈ ਯਾਰ ਮੱਚ ਬੈਟਰ, ਕਿਉਂਕਿ ਆ ਜਿਹੜਾ ਦੂਸਰਾ ਮਾਈਕ ਹੈ ਉਹ ਵੀ ਖਰਾਬ ਹੋਣ ਲੱਗ ਪਿਆ ਵਾ, ਪਤਾ ਨਹੀਂ ਕਿਸ ਤਰ੍ਹਾਂ, ਹਨਾ। ਤੇ ਚਲੋ ਫਿਲਹਾਲ ਇਹਨੂੰ ਨਾਲ ਲੈ ਕੇ ਜਾਣਾ ਵਾ ਤੇ ਇਹਦੀਆਂ ਸ਼ਰਾਰਤਾਂ ਉੱਦਾਂ ਜਾਰੀ ਨੇ। ਦਿਵਜੋਤ, ਕੀ ਕਰਦਾ ਵਾ ਪੁੱਤੇ? ਓਏ ਸੁਣਿਆ, ਜਾਣਾ ਮੇਰੇ ਨਾਲ? ਚੱਲ ਚਲੀਏ। ਓਏ ਚੱਲ ਚਲੀ, ਚੱਲ ਚਲੀ, ਚੱਲ ਆ ਚਲੀ। ਬੂਟ ਪਾ ਲੈ। ਇਹਨੂੰ ਨਾਲ ਲੈ ਕੇ ਚੱਲਦੇ ਆ। ਜਾਣਾ ਆਪਾਂ ਗੱਡੀ 'ਚ ਹੀ, ਫਿਰ ਇਹ ਵੀ ਘੁੰਮ ਫਿਰ ਆਏਗਾ। ਪਾ ਲੈ ਸ਼ੂ, ਪਾ ਲੈ ਸ਼ੂ, ਪਾ ਲੈ ਆਪਣੇ ਆਲਾ ਆ ਸ਼ੂ ਪਾ ਆਪਣੇ, ਚੱਲੀਏ। ਚਲੋ ਚਲੋ ਚਲੀ, ਸ਼ੂ ਪਾ ਲੈ ਆਪਣੇ, ਠੀਕ ਹੈ? ਸ਼ੂ ਪਾ ਲੈ ਫਟਾਫਟ, ਫਿਰ ਚੱਲੀਏ। ਆ ਲੋ, ਇਹਨੂੰ ਮੈਂ ਸ਼ੂ ਪਵਾ ਦਿੰਦਾ ਵਾ। ਸ਼ੂ ਪਾ ਲੈ ਤੇ ਫਿਰ ਨਿਕਲਦੇ ਆ, ਠੀਕ ਹੈ? ਇੱਧਰ ਦੇਖ, ਇੱਧਰ, ਬਾਏ। ਤੇ ਹਾਂਜੀ ਦੋਸਤੋ, ਆਪਾਂ ਨਿਕਲਣ ਲੱਗੇ ਆ ਘਰੋਂ। ਫਿਲਹਾਲ ਮੈਡਮ ਜਿਹੜੇ ਉਹ ਕੜੀ ਵਾਲੇ ਪਕੌੜਿਆਂ ਦੀ ਤਿਆਰੀ ਕਰਦੇ ਪਏ ਨੇ। ਹੇ ਹੇ,
ਪਕੌੜੇ ਬਣਾ ਰਹੇ।
ਪਕੌੜੇ ਬਣਾ ਰਹੀ ਹੂੰ। ਆ ਦੇਖੋ ਜੀ, ਬਿਲਕੁਲ ਕ੍ਰਿਸਟਲ ਕਲੀਅਰ ਆਪਣਾ ਤੇਲ, ਠੀਕ ਹੈ, ਰਿਫਾਈਨਡ ਵਾਲਾ ਜਿਹੜਾ ਸੋਇਆ, ਕਿੰਗ ਸੋਇਆ। ਦਿਵਜੋਤ ਕਿੱਥੇ ਗਿਆ? ਕਿੱਥੇ? ਓਹੋ, ਚਲੋ ਚੱਲ ਆ ਜਾ, ਚਲੀਏ। ਤੇ ਚਲੋ ਜੀ, ਹੁਣ ਨਿਕਲਦੇ ਹਾਂ ਫਟਾਫਟ। ਗੱਡੀ ਵਿੱਚ ਪਰਚੀ ਪਈ ਹੈ ਜਿਹੜੀ ਸਲਿੱਪ ਉਹਨਾਂ ਨੇ ਕੱਟ ਕੇ ਦਿੱਤੀ ਸੀ। ਪਹਿਲਾਂ ਉਹਨਾਂ ਤੋਂ ਕਾਲ ਲਗਾ ਕੇ ਦੇਖ ਲਾਂਗੇ। ਹਾਂਜੀ ਹਾਂਜੀ, ਕਾਲ ਲਗਾ ਕੇ ਦੇਖ ਲਾਂਗੇ ਕਿ ਸ਼ਾਪ ਖੁੱਲੀ, ਠੀਕ ਹੈ, ਤੇ ਡਰਾਈ ਕਲੀਨ ਹੋਇਆ ਜਾਂ ਨਹੀਂ, ਉਸੇ ਹਿਸਾਬ ਨਾਲ ਚੱਲਾਂਗੇ। ਗੇਟ ਬੰਦ ਕਰ ਲਓ। ਹਾਂਜੀ ਦੋਸਤੋ, ਆਪਾਂ ਗੱਡੀ ਦੇ ਵਿੱਚ ਆ ਚੁੱਕੇ ਹਾਂ ਉੱਦਾਂ ਤੇ ਨਿਕਲਣ ਲੱਗੇ ਸੀਗੇ। ਮੈਂ ਕਿਹਾ ਪਹਿਲਾਂ ਉਹਨਾਂ ਨੂੰ ਇਸੇ ਨੰਬਰ ਤੇ ਫੋਨ ਕਰ ਲਵਾਂ ਜਿਹੜੀ ਸਲਿੱਪ ਦਿੱਤੀ ਹੋਈ ਹੈ, ਇਹ ਨਾ ਹੋਵੇ ਕੱਲ ਵਾਂਗੂ ਫਿਰ ਉਹ ਲਾਰਾ ਲਗਾ ਦੇਣ ਤੇ ਆਪਣਾ ਮਾਡਲ ਹਾਊਸ ਨਜਾਇਜ਼ ਹੀ ਤੇਲ ਵੀ ਫੂਕਿਆ ਜਾਵੇ ਇੰਨੀ ਦੂਰ ਜਾਣ ਦਾ, ਤੇ ਬਾਈ ਹੋਵੇ ਵੀ ਕੁਛ ਨਾ, ਠੀਕ ਹੈ। ਤੇ ਵੈਸੇ ਤੇ ਉੱਦਾਂ ਆਪਾਂ ਨੂੰ ਦੋ ਕੰਮ ਨੇ, ਪਹਿਲਾਂ ਤਾਂ ਇੱਕ ਉਹ ਕੰਬਲ ਜਿਹੜਾ ਲੈ ਕੇ ਆਉਣਾ ਉਹ, ਤੇ ਦੂਸਰਾ ਬਾਈ ਜਿਹੜਾ ਆਪਣਾ ਮਾਈਕ ਹੈ ਇਹਦਾ ਜਿਹੜਾ ਰਿਸੀਵਰ ਉਹ ਰਿਪੇਅਰ ਕਰਾ ਕੇ ਲੈਣਾ ਵਾ। ਹੋ ਜਾਣਾ ਵਾ, ਕਿਉਂਕਿ ਅਗਰ ਹਲਕਾ ਫੁਲਕਾ ਇਹਨੂੰ ਹਿਲਾ ਕੇ ਲਗਾਉਂਦੇ ਆ ਨਾ ਤੇ ਉਹ ਅਟੈਚ ਹੋ ਜਾਂਦਾ ਵਾ, ਠੀਕ ਹੈ। ਤੇ ਹੁਣ ਪਹਿਲਾਂ ਕਾਲ ਕਰ ਲੈਣੇ ਆ ਉਹਨਾਂ ਨੂੰ। ਗੱਲ ਉਹੀ ਹੋਈ ਜੀ ਦੋਸਤੋ ਕਿ ਫੋਨ ਕੀਤਾ ਵਾ, ਸੱਤ ਤਰੀਕ ਦਾ ਕੰਬਲ ਦਿੱਤਾ ਹੋਇਆ ਵਾ ਤੇ ਅੱਜ ਹੁਣ ਕਾਲ ਕੀਤਾ ਵਾ, ਹਲੇ ਵੀ ਕਹਿੰਦੇ ਕਿ ਪਰਚੀ ਨੰਬਰ ਕੀ, ਪਰਚੀ ਨੰਬਰ ਦੱਸਿਆ ਤੇ ਹਲੇ ਹਲੇ ਵੀ ਦੋ ਤਿੰਨ ਦਿਨ ਲੱਗ ਜਾਣਗੇ। ਮੈਂ ਉਹਨਾਂ ਨੂੰ ਇੱਕੋ ਗੱਲ ਕਹੀ, ਤੁਸੀਂ ਮੈਨੂੰ ਵਾਪਸ ਦੇ ਦਿਓ। ਤੇ ਚਲੋ ਆਪਾਂ ਚੱਲਦੇ ਹਾਂ ਜੀ, ਕੰਬਲ ਵਾਪਸ ਲੈ ਕੇ ਆਉਂਦੇ ਹਾਂ, ਲਿਆ ਕੇ ਆਪਣਾ ਅੱਗੇ ਮਾਡਲ ਹਾਊਸ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਸਰਦਾਰ ਜੀ ਦੀ ਸ਼ਾਪ ਹੈ, ਉੱਥੇ ਦੇ ਕੇ ਆਉਂਦੇ ਹਾਂ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਜੀ Harry dry cleaner ਤੇ, ਲੇਕਿਨ ਬਾਈ ਦੁਬਾਰਾ ਫੋਨ ਕੀਤਾ ਵਾ ਵੀ ਆਪਣਾ ਕੰਬਲ ਲੈ ਜਾਓ। ਆਹ ਸ਼ਾਪ ਹੈ ਜੀ, ਆਹ ਰੂਟ ਜਿਹੜੀ ਮਾਡਲ ਹਾਊਸ ਨੂੰ ਜਾਂਦੀ ਹੈ, ਠੀਕ ਹੈ, ਤੇ ਆਹ ਰੂਟ ਜਾਂਦੀ ਹੈ ਬਾਈ ਗੁਰੂ ਰਵਿਦਾਸ ਮਹਾਰਾਜ ਜੀ ਚੌਂਕ ਵੱਲ, ਠੀਕ ਹੈ। ਚੱਲ ਕੇ ਲੈਣੇ ਜੀ ਆਪਣਾ ਕੰਬਲ ਤੇ ਚੱਲਦੇ ਹਾਂ ਜੀ, ਕਿਸੇ ਹੋਰ ਨੂੰ ਦਿੰਦੇ ਆ ਜੀ। ਤਕਰੀਬਨ ਛੇ ਦਿਨ ਹੋ ਗਏ ਲਾਰੇ ਲਗਾਉਂਦੇ ਨੂੰ, ਲੇਕਿਨ ਅੱਜ ਵੀ ਕੰਬਲ ਜਿਹੜਾ ਉਹ dry clean ਨਹੀਂ ਕੀਤਾ ਗਿਆ। ਤੇ ਚਲੋ ਲੈਣੇ ਜੀ ਇਹਨਾਂ ਕੋਲੋਂ ਕੰਬਲ ਆਪਣਾ। ਜੀ ਦੋਸਤੋ, ਦੁਕਾਨ ਦੇ ਉੱਪਰ ਹੀ ਖੜੇ ਜੀ। ਫਿਲਹਾਲ ਉਹਨਾਂ ਨੂੰ ਮਿਸਟੇਕ ਹੋ ਗਈ ਸੀਗੀ, ਆਪਣੇ ਵਾਲਾ ਕੰਬਲ ਸੀਗਾ ਜਿਹੜਾ ਉਹ ਵਾਸ਼ ਹੋ ਚੁੱਕਾ ਵਾ, ਲੇਕਿਨ ਕੋਈ ਹੋਰ ਪਰਚੀ ਨੰਬਰ ਦੇਖ ਕੇ ਉਹਨਾਂ ਨੇ ਮਨਾ ਕਰਤਾ ਸੀ। ਤੇ ਫਿਲਹਾਲ ਕੰਬਲ ਮਿਲ ਗਿਆ ਜੀ ਆਪਾਂ ਨੂੰ, ਆਪਣਾ ਗੁੱਸਾ ਸ਼ਾਂਤ, ਪੈਸੇ ਦਿੱਤੇ ਤੇ ਕੰਬਲ ਲੈ ਕੇ ਹੁਣ ਚੱਲੇ ਜੀ ਘਰੇ। ਦਿਵਜੋਤ ਆਪਣਾ ਉਹ ਖੇਲਦਾ ਵਾ। ਆ ਜਾ ਪੁੱਤੇ, ਉਹ ਸੋਹਣਿਆ ਆ ਜਾ, ਆਹ ਦੇਖੋ, ਆ ਜਾ ਆ ਜਾ। ਹਾਂਜੀ ਦੋਸਤੋ, ਸ਼ੁਕਰ ਹੈ ਜੀ ਕੰਬਲ ਮਿਲ ਗਿਆ ਵਾ, ਨਹੀਂ ਤੇ ਅੱਜ ਬਹੁਤ ਗੁੱਸਾ ਚੜ ਗਿਆ ਸੀ। ਮੈਂ ਕਿਹਾ ਨਹੀਂ ਯਾਰ, ਕੰਬਲ ਲਿਆ ਕੇ ਕਿੱਥੇ ਹੋਰ ਦੇ ਦਾਂਗੇ। ਆਹ ਪਿਆ ਜੀ ਪਿੱਛੇ ਹੁਣ ਕੰਬਲ, ਠੀਕ ਹੈ। ਤੇ ਫਿਲਹਾਲ ਹੁਣ ਪਹੁੰਚੇ ਲక్ష్ਮੀ ਨਾਰਾਇਣ ਮੰਦਿਰ ਕੋਲ। ਆ ਰਹੀ ਜੀ ਇੱਥੋਂ ਦੀ ਸਾਡੀ ਚੌਪਾਟੀ ਮਾਡਲ ਹਾਊਸ ਦੀ। ਲੋਕ ਦੂਹੋ ਦੂ ਬਈ ਊਟ ਪਟਾਂਗ ਖਾਣ ਲਈ ਰਾਤ ਨੂੰ ਆ ਜਾਂਦੇ ਨੇ ਇੱਥੇ, ਕੋਈ ਚਾਂਪ, ਬਰਗਰ, ਹੋਰ ਕਈ ਚੀਜ਼ਾਂ ਜਿਹੜੀਆਂ ਸਿਹਤ ਲਈ ਹਾਨੀਕਾਰਕ ਨੇ ਬਾਈ। ਫਿਲਹਾਲ ਆਪਾਂ ਤਾਂ ਨਹੀਂ ਇਹੋ ਜਿਹੀ ਚੀਜ਼ ਕੋਈ ਖਾਂਦੇ, ਕਿਉਂਕਿ ਬਈ ਪਤਾ ਹੈਗਾ ਜਿਹੜੀ ਚੀਜ਼ ਸਿਹਤ ਨੂੰ ਨੁਕਸਾਨ ਕਰੇਗੀ ਉਹ ਖਾਂਦੇ ਨਹੀਂ ਆਪਾਂ ਬਾਈ, ਠੀਕ ਹੈ। ਫਿਲਹਾਲ ਹੁਣ ਉਸੇ ਸ਼ਾਪ ਤੇ ਚੱਲੇ ਹਾਂ ਜਿੱਥੇ ਆਪਾਂ ਆਪਣਾ ਜਿਹੜਾ ਮਾਈਕ ਹੈ ਉਹ ਰਿਪੇਅਰ ਕਰਾਉਣਾ ਵਾ, ਠੀਕ ਹੈ। ਗੁਰੂ ਕਿਰਪਾ ਟੈਲੀਕਾਮ ਆ, ਉੱਥੇ ਜਾਣਾ ਵਾ। ਤੇ ਆ ਪਹੁੰਚ ਹੀ ਗਿਆ ਜੀ ਬਸ। ਤੇ ਆਰਾਮ ਨਾਲ ਸ਼ਾਂਤ ਹੋ ਕੇ ਬਹਿ ਗਿਆ ਵਾ, ਇਹਨੂੰ ਡਾਂਟਿਆ ਵਾ ਮੈਂ, ਠੀਕ ਹੈ। ਤਾਂ ਬਸ ਪਹੁੰਚ ਗਏ ਜੀ ਆਪਾਂ ਜਿੱਥੇ ਆਪਣਾ ਮਾਈਕ ਜਿਹੜਾ ਰਿਪੇਅਰ ਕਰਵਾਉਣਾ। ਦੇਖੋ ਜੇ ਹੁੰਦਾ ਤਾਂ ਠੀਕ ਹੈ। ਆ ਰਹੀ ਜੀ, ਚੱਲ ਬਾਈ, ਆ ਜੀ ਗੁਰੂ ਕਿਰਪਾ ਮੋਬਾਈਲ। ਹਾਂਜੀ ਦੋਸਤੋ, ਆਪਾਂ ਜਿਹੜਾ ਮਾਈਕ ਦਾ ਰਿਸੀਵਰ ਸੀਗਾ ਉਹ ਰਿਪੇਅਰ ਹੋਣ ਵਾਸਤੇ ਦੇ ਦਿੱਤਾ ਵਾ। ਆ ਰਹੀ ਜੀ ਗੁਰੂ ਕਿਰਪਾ ਟੈਲੀਕਾਮ ਮੋਬਾਈਲ, ਠੀਕ ਹੈ। ਤੇ ਹੁਣ ਫਿਲਹਾਲ ਚੱਲੇ ਜੀ ਵਾਪਸ ਘਰੇ। ਤੇ ਬਾਈ ਜੀ ਅਗਰ ਜੇ ਕਹਿੰਦੇ ਹੋ ਗਿਆ ਤੇ ਖਰਚਾ ਡੇਢ ਸੌ, ਅਗਰ ਨਹੀਂ ਹੋਇਆ ਤੇ ਫਿਲਹਾਲ ਫਿਰ ਫਤਿਹ। ਤੇ ਚਲੋ ਪਹੁੰਚਦੇ ਹਾਂ ਜੀ। ਰਸਤੇ ਵਿੱਚ ਜਾਂਦੇ ਹੋਇਆਂ ਗੰਢੇ ਵਗੈਰਾ ਲੈਣੇ ਨੇ, ਇਸ ਕਰਕੇ ਚਲ ਆ ਜਾ, ਆ ਜਾ ਚਲਾ। ਤੇ ਹੁਣ ਮੰਡੀ ਵੱਲੋਂ ਹੀ ਹੁੰਦੇ ਜਾਵਾਂਗੇ। ਆ ਦੇਖੋ ਹੁਣ ਭੰਗੜੇ ਪੈਂਦੇ ਵੇ ਇੱਧਰ ਤੇ ਭੰਗੜੇ, ਉਹ ਬੱਲੇ ਬੱਲੇ ਬੱਲੇ, ਬਾਹਰ ਆ ਕੇ ਭੰਗੜੇ। ਹਾਂਜੀ ਦੋਸਤੋ, ਫਿਲਹਾਲ ਸਬਜ਼ੀ ਮੰਡੀ ਪਹੁੰਚ ਗਿਆ ਜੀ। ਪਿਆਜ਼ ਤੇ ਆਲੂ ਵਗੈਰਾ ਲੈ ਕੇ ਜਾਣੇ ਸੀਗੇ। ਫਿਲਹਾਲ ਦਿਵਜੋਤ ਨੂੰ ਲਗਾਇਆ ਹੈ ਸਬਜ਼ੀਆਂ ਚੁਣਨ ਲਈ। ਬਾਈ ਮੇਰਾ ਹੈਲਪਰ ਬਣ ਚੁੱਕਾ ਵਾ, ਹੁਣ ਸਬਜ਼ੀਆਂ ਚੁਣਦਾ ਵਾ ਕੱਲੀ ਕੱਲੀ। ਇੱਧਰ ਉਹ ਸਾਹਿਬ ਜੀ, ਸਹੀ ਚੁਣੀ, ਨਹੀਂ ਤੇ ਡਾਂਗਾ ਉਹ ਪੈਣੀ ਘਰੇ ਜਾ ਕੇ। ਤੇ ਫਿਲਹਾਲ ਮੰਡੀ ਦੇ ਵਿੱਚ ਕਰਾਊਡ ਬਹੁਤ ਹੈ, ਕਿਉਂਕਿ ਲੋਕੀ ਆਪਣੇ ਆਪਣੇ ਕੰਮਾਂ ਕਾਜਾਂ ਤੋਂ ਆ ਕੇ ਰੋਟੀ ਪਾਣੀ ਫ੍ਰੀ ਹੋ ਕੇ ਖਾ ਕੇ। ਤੇ ਦੇਖੋ ਜੀ, ਚੈੱਕ ਕਰੋ, ਬਹੁਤ ਕਰਾਊਡ ਹੈ। ਤੇ ਆਪਣਾ ਲੱਗਾ ਹੈ ਸਾਹਿਬ ਜੀ, ਠੀਕ ਹੈ, ਠੀਕ ਆ। ਹਾਂਜੀ ਦੋਸਤੋ, ਫਾਈਨਲੀ ਘਰੇ ਪਹੁੰਚ ਗਿਆ ਸੀਗਾ। ਆਹ ਪਿਆ ਜੀ ਸਾਡਾ ਕੰਬਲ ਤੇ ਆਹ ਪਿਆ ਜੀ ਸਾਡਾ ਦਿਵਜੋਤ, ਠੀਕ ਹੈ ਜੀ। ਤੇ ਸ਼ੁਕਰ ਹੈ ਜੀ ਕੰਬਲ ਮਿਲ ਗਿਆ, ਨਹੀਂ ਤੇ ਮੇਰੀ ਬਹੁਤ ਬਹਿਸ ਹੋ ਜਾਣੀ ਸੀ ਉਹਦੇ ਨਾਲ। ਜਿਸ ਤਰ੍ਹਾਂ ਉਹਨੇ ਕਿਹਾ ਸੀਗਾ ਵੀ ਨਹੀਂ ਭਾਈ ਜੀ ਹਲੇ ਨਾ ਉਹ ਦੋ ਤਿੰਨ ਦਿਨ ਲੱਗ ਜਾਣੇ, ਜਿੱਦਾਂ ਮੈਂ ਦੁਕਾਨ ਦੇ ਉੱਪਰ ਪਹੁੰਚਿਆ ਵਾਂ ਤੇ ਬਾਈ ਉਹਨਾਂ ਨੇ ਕੰਬਲ ਦੇ ਦਿੱਤਾ। ਚਲੋ ਸ਼ੁਕਰ ਹੈ ਜੀ। ਨਾਲੇ ਆਪਣਾ ਜਿਹੜਾ ਰਿਸੀਵਰ ਸੀਗਾ ਉਹ ਵੀ ਰਿਪੇਅਰਿੰਗ ਕਰਨ ਵਾਸਤੇ ਦੇਣ ਜਾਣਾ ਸੀਗਾ, ਦੋਨੋਂ ਕੰਮ ਇੱਕੋ ਵਾਰੀ ਹੋ ਗਏ। ਤੇ ਪਰਮਾਤਮਾ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ ਕਰਦਾ ਜੀ, ਹਰੇਕ ਘਰ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ, ਹਰੇਕ ਘਰ ਦੇ ਵਿੱਚੋਂ ਸਾਰੀਆਂ ਦੁੱਖ ਤਕਲੀਫਾਂ ਦੂਰ ਕਰੇ। ਇਸੇ ਆਸ ਉਮੀਦ ਨਾਲ ਅੱਜ ਦੀ ਵੀਡੀਓ ਸਮਾਪਤ ਕਰਦਾ ਜੀ। ਮਿਲਦਾ ਕੱਲ੍ਹ ਇੱਕ ਨਵੀਂ ਵੀਡੀਓ ਨਾਲ, ਇੱਕ ਨਵੀਂ ਸਵੇਰ ਨਾਲ। ਆਪਣਾ ਖਿਆਲ ਰੱਖਣਾ ਜੀ, ਹਮੇਸ਼ਾ ਖੁਸ਼ ਰਹਿਣਾ ਜੀ।